ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ। ਤੇ ਦੋਸਤੋ, ਅੱਜ ਦਿਨ ਸ਼ਨੀਵਾਰ ਆ ਤੇ ਲੋਹੜੀ ਦਾ ਦਿਹਾੜਾ ਹੈ ਤੇ ਬੱਕਰਾ ਮੰਡੀ ਲੱਗ ਚੁੱਕੀ ਆ ਦੋਸਤੋ ਇੱਥੇ ਦੋਦਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੂਜਾ ਨੰਬਰ ਦੋਸਤੋ, ਦੋਦਾ ਮੰਡੀ ਓਨਰਾਂ ਵੱਲੋਂ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਤੇ ਵਪਾਰੀ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ। ਸੋ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਇੱਥੇ ਤੇ ਅੱਜ ਪਹਿਲਾ ਦਿਨ ਆ, ਮੰਡੀ ਦੀ ਸ਼ੁਰੂਆਤ ਕਰਨੀ ਆ, ਮਹੂਰਤ ਕਰਨਾ ਹੈ ਤੇ ਰੱਬ ਦਾ ਨਾਮ ਲੈ ਕੇ ਮੰਡੀ ਦੀ ਸ਼ੁਰੂਆਤ ਕਰਨੀ ਆ। ਤੇ ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਜਿਵੇਂ ਜਿਵੇਂ ਸੌਦੇ ਹੋਏ ਵਿਖਾਵਾਂਗੇ। ਤੇ ਆਓ ਪਹਿਲਾਂ ਰੱਬ ਦਾ ਨਾਮ ਲੈਂਦੇ ਹਾਂ।
ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਈ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਨਕ ਆਵੇ ਧਾਏ। ਸਭ ਥਾਈ ਹੋਈਐ ਸਹਾਇ, ਸਭ ਥਾਈ ਹੋਈਐ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਈਐ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦੀਦਾਰ ਉਪਦੇਸ਼ ਦਾ ਧਿਆਨ ਧਰ ਸਾਧ ਸੰਗਤ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਭਾਣਾ ਮੰਨਿਆ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਾਵਨ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਾਸਾਂ ਸੰਗ ਨਿਭਾਈ, ਤਿਨ੍ਹਾਂ ਸ਼ਹੀਦ ਸਿੰਘ ਸਿੰਘਣੀਆਂ, ਭੁਜੰਗੀਆਂ ਭੁਜੰਗਣਾਂ, ਸੰਤਾਂ ਮਹਾਂਪੁਰਸ਼ਾਂ ਦੀ ਪਾਵਨ ਕਮਾਈ ਦਾ ਧਿਆਨ ਧਰ ਬੋਲਣਾ ਜੀ ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਹੀ ਗੁਰਦੁਆਰਿਆਂ ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਿਛੈ ਰਹਿ। ਦੇਗ ਤੇਗ ਫਤਿਹ ਬਿਰਦ ਕੀ ਪਾਏ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀਆਂ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈ ਜੈਕਾਰ ਹੋਵੇ, ਸਾਧ ਸੰਗਤ ਬੋਲਣਾ ਜੀ ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਾਂ ਦੇ ਤਾਣ, ਓਟਾਂ ਦੀ ਓਟ, ਨਿਆਸਾਂ ਦੇ ਆਸਰੇ, ਚਵਰ ਛਤਰ ਤਖਤਾਂ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਅਕਾਲ ਪੁਰਖ ਵਾਹਿਗੁਰੂ ਜੀ।
ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਜੀ ਆਪਦੇ ਚਰਨਾਂ ਕੋਲੋਂ ਪਾਸ ਅਰਦਾਸ ਬੇਨਤੀ ਜੁਦਰੀ ਹੈ ਮਹਾਰਾਜ। ਨਗਰ ਦੋਦਾ ਵੱਲੋਂ ਮਹਾਰਾਜ ਇਕੱਤਰਤ ਹੋ ਕਰਕੇ ਮਹਾਰਾਜ ਜੀ ਅੱਜ ਪਹਿਲੇ ਦਿਨ ਆਪਦੀ ਅਪਾਰ ਕਿਰਪਾ ਮਿਹਰ ਸਦਕਾ ਬੱਕਰੇ ਬੱਕਰੀ ਦਾ ਮਹਾਰਾਜ ਜੀ ਆਪਦੇ ਸਦਕਾ ਮੇਲਾ ਲੱਗਣ ਜਾ ਰਿਹਾ ਹੈ। ਆਪਦੇ ਚਰਨਾਂ ਦੇ ਓਟ ਆਸਰੇ ਤੱਕਦੇ ਹੋਏ ਸਾਰੀ ਸੰਗਤ ਵੱਲੋਂ ਅਰਦਾਸ ਬੇਨਤੀ, ਕਿਰਪਾ ਕਰੋ ਜੀ, ਇਹ ਮੇਲੇ ਨੂੰ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰਨੀ, ਮਿਹਰਾਂ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸਭਨਾਂ ਨੂੰ ਆਪ ਨੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪੋ ਆਪਣੇ ਕੰਮ ਕਾਜ ਕਰਨ ਦੇ ਬਲ ਬਖਸ਼ਿਸ਼ ਕਰਨੇ, ਦੁੱਖਾਂ ਦਰਦਾਂ ਕਲੇਸ਼ਾਂ ਪਾਪਾਂ ਰੋਗਾਂ ਵਿਘਨਾਂ ਦੇ ਨਾਸ਼ ਕਰਨੇ, ਚਰਨਾਂ ਦਾ ਓਟ ਆਸਰਾ ਬਖਸ਼ਿਸ਼ ਕਰਨਾ, ਸਭਨਾਂ ਦੇ ਕੰਮਾਂ ਕਾਰਜਾਂ 'ਚ ਵਾਧੇ ਕਰਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਦੇ ਬਲ ਬਖਸ਼ਿਸ਼ ਕਰਨੇ, ਮਿਹਰਾਂ ਭਰਿਆ ਹੱਥ ਰੱਖਣਾ, ਕਾਰੋਬਾਰਾਂ 'ਚ ਕਾਮਯਾਬੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਕਰਨੀ। ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਮਨੋਕਾਮਨਾਵਾਂ ਭਾਵਨਾਵਾਂ ਮੁੱਖ ਰੱਖ ਕਰਕੇ ਸੰਗਤ ਵੱਲੋਂ ਅਰਦਾਸ ਬੇਨਤੀ ਕਰਵਾਈ ਜਾ ਰਹੀ ਹੈ, ਸੋ ਮਨੋਕਾਮਨਾਵਾਂ ਸ਼ੁਭ ਭਾਵਨਾਵਾਂ ਇਸ ਅਰਦਾਸ ਬੇਨਤੀ ਆਪ ਜੀ ਆਪਣੇ ਚਰਨਾਂ ਕੋਲੋਂ ਪਾਸ ਗੁਰਮਤਿ ਸਾਧ ਪ੍ਰਵਾਨ ਕਰਨੀ, ਮਿਹਰਾਂ ਭਰਿਆ ਹੱਥ ਰੱਖਣਾ, ਨਾਮਦਾਨ ਖੁਸ਼ੀਆਂ ਬਖਸ਼ਿਸ਼ ਕਰਨੀ, ਕਿਰਪਾ ਕਰੋ ਜੀ, ਮੇਲਾ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਕਰਨੀ, ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸਹੀ ਪਿਆਰਿਆਂ ਦੇ ਮੇਲ ਕਰਾਉਣੇ, ਜਿਨ੍ਹਾਂ ਮਿਲਿਆ ਆਪਦਾ ਨਾਮ ਚਿੱਤੇ ਆਵੇ, ਗੁਰੂ ਨਾਨਕ ਨਾਮ ਚੜ੍ਹਦੀ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਦੋਸਤੋ, ਰੱਬੀ ਬਾਣੀ ਨਾਲ ਸ਼ੁਰੂਆਤ ਹੋ ਚੁੱਕੀ ਹੈ ਮੰਡੀ ਦੀ। ਸੋ ਇਦੂੰ ਅੱਗੇ ਜਿਹੜੇ ਵੀ ਕੋਈ ਸੌਦੇ ਹੋਣਗੇ, ਉਹ ਤੁਹਾਨੂੰ ਦਿਖਾਵਾਂਗੇ, ਸਾਰੇ ਪ੍ਰਬੰਧ ਦਿਖਾਵਾਂਗੇ।
YouTube channel Shonki PB 30, ਇਹਨਾਂ ਦੇ ਸਮੂਹ ਸਰੋਤਿਆਂ ਨੂੰ ਅੱਜ ਮੈਂ ਇੱਥੇ ਦੋਦਾ ਵਿਖੇ ਆਇਆ ਹਾਂ, ਜਿਹੜਾ ਕਿ ਗਿੱਦੜਬਾਹਾ ਹਲਕੇ ਦਾ ਬਹੁਤ ਹੀ ਮਸ਼ਹੂਰ ਪਿੰਡ ਹੈ। ਇੱਥੋਂ ਦੇ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਜਿਹੜਾ ਕਿ ਸਾਡਾ ਲੋਹੜੀ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ, ਉਸ ਤੇ ਸਭ ਨੂੰ ਦੋਵੇਂ ਹੱਥ ਜੋੜ ਕੇ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਸਭ ਤੇ ਮਿਹਰ ਕਰੇ, ਤੰਦਰੁਸਤੀ ਰਵੇ ਤੇ ਸਰਬੱਤ ਦਾ ਭਲਾ ਹੋਵੇ। ਅੱਜ ਇੱਥੇ ਦੋਦਾ ਪਿੰਡ ਦੀ ਬੱਕਰੀ ਮੰਡੀ ਵਿੱਚ ਖੜ੍ਹੇ ਹਾਂ ਆਪਾਂ ਤੇ ਸਾਡੇ ਜਿਹੜੇ ਹੈਗੇ ਆ ਬਹੁਤ ਹੀ ਸੂਝਵਾਨ ਨੌਜਵਾਨ ਆ, ਜਿਹੜੀ ਕਿ ਸਹੀ ਸੋਚ ਰੱਖਦੇ ਆ, ਸਮਾਜ ਨੂੰ ਜੋੜਨਾ ਚਾਹੁੰਦੇ ਆ, ਉਹਨਾਂ ਦੀ ਖੁਸ਼ਹਾਲੀ ਚਾਹੁੰਦੇ ਆ। ਉਹਨਾਂ ਦੇ ਵਿੱਚ ਪ੍ਰਮੁੱਖ ਸਾਡੇ ਰੇਸ਼ਮ ਸਿੰਘ ਜੀ, ਇਕਾਈ ਦੇ ਪ੍ਰਧਾਨ ਆ ਦੋਦਾ ਦੀ ਦੇ, ਸਰਦਾਰ ਰਣਜੀਤ ਸਿੰਘ ਜੀ, ਇੱਧਰ ਸਾਡੇ ਬਹੁਤ ਹੀ ਸੁਲਝੇ ਹੋਏ ਨੌਜਵਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਸਾਡੇ ਆਮ ਆਦਮੀ ਪਾਰਟੀ ਦੇ ਸਮੂਹ ਇੱਥੇ ਅਹੁਦੇਦਾਰ ਬੈਠੇ, ਚਰਨ ਪੰਜਾਬੀ ਜੀ ਆਏ ਹੋਏ ਆ, ਸਰਦਾਰ ਉਜਾਗਰ ਸਿੰਘ ਜੀ, ਸੰਤ ਸਿੰਘ ਜੀ ਤੇ ਸਾਡੇ ਇਕਬਾਲ ਸਿੰਘ ਜੀ, ਮੇਰੇ ਬਹੁਤ ਹੀ ਪਿਆਰੇ ਦੋਸਤ ਆ ਜਿਹੜੇ ਕਿ ਕਈ ਵਾਰੀ ਗੁੱਸਾ ਵੀ ਕਰ ਜਾਂਦੇ ਆ ਵੀ ਮੈਨੂੰ ਤੁਸੀਂ ਫੋਨ ਨਹੀਂ ਕਰਦੇ। ਤੇ ਮੈਂ ਸਾਰਿਆਂ ਦਾ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਇਹ ਜਿਹੜਾ ਤੁਸੀਂ ਉਪਰਾਲੇ ਕਰ ਰਹੇ ਆ, ਅੱਜ ਤੁਸੀਂ ਇਸ ਮੰਡੀ ਦੀ ਸ਼ੁਰੂਆਤ ਕੀਤੀ ਆ ਤੇ ਪਸ਼ੂ ਪਾਲਕਾਂ ਲਈ ਜਿਹੜਾ ਖਾਸ ਕਰਕੇ ਜਿਹੜੇ ਇਹ ਬੱਕਰੀ ਆ ਦੇ ਪਾਲਣ ਦਾ ਕਰਦੇ ਆ, ਭੇਡਾਂ ਦੀ, ਬੱਕਰੀਆਂ ਦੀ ਕਰਦੇ ਆ, ਪਾਲਣ ਕਰਦੇ ਆ, ਉਹਨਾਂ ਨੂੰ ਰੱਖਦੇ ਆ, ਇੱਜੜ ਉਹਨਾਂ ਦੇ ਅੱਜ ਵੀ ਜਿਹੜੇ ਰੱਖੇ ਹੋਏ ਆ। ਸਾਡੀ ਰਵਾਇਤੀ ਜਿਹੜੇ ਪਹਿਲਾਂ ਤੋਂ ਚੱਲਦੇ ਆ ਰਹੇ ਸੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਇੱਜੜ ਆ ਜਿਹੜੇ ਆਮ ਹੀ ਮਿਲ ਜਾਂਦੇ ਸੀਗੇ ਤੇ ਉਹਨਾਂ ਨੂੰ ਮਤਲਬ ਕਿ ਟਾਂਗੀ, ਹੁਣ ਤਾਂ ਸ਼ਾਇਦ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਟਾਂਗੀ ਦਾ, ਤੇ ਉਹਨਾਂ ਨੂੰ ਲਾਂਗੀ ਲਾਂਗੀ ਉਹ ਧੋਖੇ ਵੱਢ ਵੱਢ ਕੇ ਪਾਉਂਦੇ ਹੁੰਦੇ ਸੀ। ਅਸੀਂ ਉੱਥੇ ਖੇਡਦੇ ਹੁੰਦੇ, ਛੋਟੇ ਛੋਟੇ ਹੁੰਦੇ, ਉਹ ਦੇਖਦੇ ਹੁੰਦੇ ਸੀਗੇ ਤੇ ਬਹੁਤ ਵੱਡੇ ਵੱਡੇ ਇੱਜੜ ਹੁੰਦੇ ਸੀ। ਜਿਹੜੀ ਇਹ ਤੁਸੀਂ ਸ਼ੁਰੂਆਤ ਕਰਨ ਜਾ ਰਹੇ ਆ, ਇਹਦੀ ਵੀ ਮੈਂ ਤੁਹਾਨੂੰ ਲੋਹੜੀ ਦੇ ਨਾਲ ਨਾਲ ਇਸ ਦੀ ਬਹੁਤ ਹੀ ਤਹਿ ਦਿਲੋਂ ਮੁਬਾਰਕ ਦਿੰਦਾ। ਤੇ ਇਸ ਤਰ੍ਹਾਂ ਹੀ ਪਸ਼ੂ ਪਾਲਕ ਆ ਜਿਹੜੇ ਬੱਕਰੀ ਪਾਲਕ ਆ, ਉਹਨਾਂ ਨੂੰ ਪਰਮਾਤਮਾ ਜਿਹੜਾ ਹੈਗਾ ਉਹਨਾਂ ਦੇ ਪਸ਼ੂ ਧਨ ਵਿੱਚ ਵਾਧਾ ਕਰੇ, ਉਹਨਾਂ ਦੀ ਆਮਦਨ ਵਿੱਚ ਵਾਧਾ ਕਰੇ ਤੇ ਬਹੁਤ ਵਧੀਆ ਹੈਗਾ। ਇਸ ਤਰ੍ਹਾਂ ਹੀ ਮਿਲਦੇ ਗਿਲਦੇ ਰਹੋ ਸਾਰੇ। ਸਾਰਿਆਂ ਨੂੰ ਤਹਿ ਦਿਲੋਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਦਾ ਨਗਰ ਜਿਨ੍ਹਾਂ ਨੇ ਅੱਜ ਬਹੁਤ ਹੀ ਸਤਿਕਾਰ ਉਪਰਾਲਾ ਕੀਤਾ ਤੇ ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ ਜੋ ਇੰਦਰਜੀਤ ਸਿੰਘ ਨਿਆਮੀ ਵਾਲੇ ਇੱਥੇ ਪਹੁੰਚੇ ਆ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਸਭ ਤੋਂ ਵੱਡਾ ਸਹਿਯੋਗ ਬਲਜੀਤ ਸਿੰਘ ਮੈਂਬਰ ਬਰੀਤਾ ਬਰਾੜ ਤੇ ਰੇਸ਼ਮ ਖਾਲਸਾ ਜੀ ਨੂੰ, ਜੋ ਪਿੰਡ ਦੇ ਮੋਹਤਬਰ ਸੱਜਣ ਨੇ, ਉਹਨਾਂ ਦੀ ਸਹਿਯੋਗ ਸਦਕਾ ਜਿਹੜੀ ਮੰਡੀ ਲੱਗ ਰਹੀ ਆ ਤੇ ਬਹੁਤ ਵੱਡਾ ਉਪਰਾਲਾ ਨੌਜਵਾਨਾਂ ਨੂੰ, ਹੋਰ ਜੋ ਨੌਜਵਾਨ ਅੱਜ ਕੱਲ੍ਹ ਦੇ ਜੋ ਨਸ਼ੇ ਵਾਲੇ ਪਾਸੇ ਜਾਂ ਹੋਰ ਪਾਸੇ ਪਏ ਆ, ਉਹਨਾਂ ਨੂੰ ਇਹ ਕਿੱਤੇ ਵੱਲ ਜੋੜ ਕੇ ਤੇ ਉਹਨਾਂ ਨੂੰ ਨਸ਼ੇ ਵਾਲੇ ਪਾਸੇ ਹਟਾਇਆ ਜਾਵੇ। ਤੇ ਅਸੀਂ ਬਲਜੀਤ ਸਿੰਘ ਮੈਂਬਰ ਜੀ ਨੂੰ ਕਹਿੰਦੇ ਆ ਵੀ ਚਾਰ ਸ਼ਬਦ ਜ਼ਰੂਰ ਬੋਲੋ, ਜੋ ਨੌਜਵਾਨਾਂ ਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ। ਤੇ ਰੇਸ਼ਮ ਸਿੰਘ ਖਾਲਸਾ ਜੀ ਉਸ ਤੋਂ ਬਾਅਦ ਬੋਲਣਗੇ ਤੇ ਸਾਡੇ ਅੰਕਲ ਜੀ ਜੋ ਬਹੁਤ ਸਤਿਕਾਰਯੋਗ ਨੇ ਨਿਆਮੀ ਵਾਲੇ, ਉਹ ਬੋਲ ਚੁੱਕੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਜੀ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ। ਜੋ ਅੱਜ ਬੱਕਰੀ ਪਾਲਣ ਦਾ ਕਿੱਤਾ ਸਾਡੇ ਦੋਦਾ ਪਿੰਡ ਵਿੱਚ ਸ਼ੁਰੂ ਹੋਇਆ ਤੇ ਬਹੁਤ ਵਧੀਆ ਗੱਲ ਆ। ਕਾਫੀ ਚਿਰ ਤੋਂ, ਲੰਮੇ ਚਿਰ ਦੀ ਗੱਲ ਚੱਲੀ ਜਾਂਦੀ ਸੀ, ਜੋ ਅੱਜ ਪਹਿਲਾ ਦਿਨ ਬੱਕਰੀ ਕਿੱਤਾ ਸ਼ੁਰੂ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਸਾਡੇ ਸਤਿਕਾਰਯੋਗ ਰੇਸ਼ਮ ਸਿੰਘ ਜੀ ਬੋਲਣਗੇ ਚਾਰ ਸ਼ਬਦ।
ਸਾਰਿਆਂ ਤੋਂ ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਮੂਹ ਪੰਜਾਬੀਆਂ ਨੂੰ ਲੋਹੜੀ ਤੇ ਮਾਘੀ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਬਹੁਤ-ਬਹੁਤ ਧੰਨਵਾਦ ਬਾਈ ਇੰਦਰਜੀਤ ਸਿੰਘ ਨਿਆਮੀ ਵਾਲਾ ਜੀ ਤੇ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਇੱਥੇ ਪਹਿਲੇ ਦਿਨ ਆਪਾਂ ਬੱਕਰੀ ਮੇਲਾ ਸ਼ੁਰੂ ਕਰਿਆ, ਇੱਥੇ ਸਾਰੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਜੀ। ਤੇ ਜੋ ਵੀ ਆਪਣੇ ਬੱਕਰੀ ਪਾਲਕ ਵੀਰ ਆ, ਸਾਰੇ ਸ਼ਨੀਵਾਰ ਆਪਣੇ ਇਹ ਮੰਡੀ ਲੱਗਿਆ ਕਰੂ ਤੇ ਸਾਰੇ ਭਰਾ ਵੱਧ ਚੜ੍ਹ ਕੇ ਇੱਥੇ ਪਹੁੰਚੋ ਤੇ ਇਸ ਕਿੱਤੇ ਨੂੰ ਆਪਾਂ ਪ੍ਰਫੁੱਲਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਸਭ ਤੋਂ ਪਹਿਲਾਂ ਦੋਸਤੋ, ਜਿੰਨੇ ਵੀ ਮੇਰੇ ਵੀਰ ਇਸ ਵੀਡੀਓ ਨੂੰ ਵੇਖ ਰਹੇ ਆ, ਉਹਨਾਂ ਨੂੰ ਲੋਹੜੀ ਦੀਆਂ ਤੇ ਮਾਘੀ ਮੇਲੇ ਦੀਆਂ ਲੱਖ ਲੱਖ ਵਧਾਈਆਂ। ਸੋ ਦੋਸਤੋ, ਸਦਾ ਹੀ ਖੁਸ਼ੀਆਂ ਭਰੇ ਦਿਨ ਆਉਂਦੇ ਰਹਿਣ ਤੇ ਇਸੇ ਤਰ੍ਹਾਂ ਵੀਡੀਓ ਬਣਾ ਬਣਾ ਕੇ ਤੁਹਾਨੂੰ ਦਿਖਾਉਂਦੇ ਰਵਾਂਗੇ। ਅੱਜ ਦਾ ਦਿਨ ਦੋਸਤੋ ਸ਼ਨੀਵਾਰ ਆ ਤੇ ਹਰ ਸ਼ਨੀਵਾਰ ਨੂੰ ਇੱਥੇ ਮੰਡੀ ਲੱਗਿਆ ਕਰੂਗੀ, ਬੱਕਰਾ ਮੰਡੀ, ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਦੋਸਤੋ, ਅੱਜ ਇੱਥੇ ਮਹੂਰਤ ਹੋਇਆ, ਪਹਿਲਾ ਦਿਨ ਮੰਡੀ ਦਾ ਤੇ ਹਰ ਸ਼ਨੀਵਾਰ ਨੂੰ ਇੱਥੇ ਮੰਡੀ ਲੱਗਿਆ ਕਰੂਗੀ। ਤੇ ਦੋਸਤੋ, ਸਾਰੇ ਮੇਰੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਇਸ ਮੰਡੀ ਦੀ ਰੌਣਕ ਨੂੰ ਵਧਾਇਆ ਕਰਨਾ ਤੁਸੀਂ। ਤੇ ਅੱਜ ਇਕੱਠ ਚੰਗਾ ਹੈ ਤੇ ਪਰ ਲੋਹੜੀ ਦਾ ਦਿਨ ਕਰਕੇ ਕਈ ਵੀਰਾਂ ਤੋਂ ਪਹੁੰਚਿਆ ਨਹੀਂ ਗਿਆ ਤੇ ਕੋਈ ਗੱਲ ਨਹੀਂ ਦੋਸਤੋ, ਕੰਮ ਧੰਦਾ ਵੀ ਕਰਨਾ ਪੈਂਦਾ। ਤੇ ਅਗਲੀ ਮੰਡੀ ਤੇ ਜ਼ਰੂਰ ਪਹੁੰਚਿਓ। ਤੇ ਪਸ਼ੂ ਵੀ ਆਏ ਤਾਂ ਖੈਰ ਚੰਗੇ ਆ, ਗਾਹਕ ਵੀ ਚੰਗੇ ਆਏ ਆ, ਸੌਦੇ ਵੀ ਹੋਣਗੇ। ਤੇ ਮੈਂ ਆਖਿਆ ਵੀ ਚਲੋ ਤੁਹਾਨੂੰ ਜਾਨਵਰ ਆਏ ਆ ਜਿਹੜੇ ਉਹ ਦਿਖਾ ਦਿਆਂ। ਮੰਡੀ ਦਾ ਇਕੱਠ, ਬਹੁਤ ਵੱਡੇ ਵੱਡੇ ਲੀਡਰ ਆ, ਉਹ ਵੀ ਪਹੁੰਚੇ ਸੀਗੇ। ਆਮ ਆਦਮੀ ਦੀ ਪਾਰਟੀ ਇੰਦਰਜੀਤ ਸਿੰਘ ਜੀ ਤੇ ਹੋਰ ਬਹੁਤ ਵੱਡੇ ਆਗੂ ਇੱਥੇ ਪਹੁੰਚੇ ਸੀ ਦੋਸਤੋ। ਤੇ ਆਹ ਜਿਹੜੇ ਮੇਰੇ ਵੀਰ ਆ ਇੱਥੇ ਪਹੁੰਚੇ ਆ, ਉਹਨਾਂ ਦਾ ਤੁਹਾਨੂੰ ਧਿਆਨ ਮਰਵਾ ਦਿੰਦਾ ਵੀ ਜਿਹੜੇ ਜਿਹੜੇ ਵੀਰ ਇੱਥੇ ਅੱਜ ਪਹੁੰਚੇ ਆ। ਕੁਝ ਕੁ ਵੀਰ ਗੇੜਾ ਮਾਰ ਕੇ ਚਲੇ ਗਏ ਆ। ਆ ਜਿਹੜੇ ਮੇਰੇ ਵੀਰ ਇੱਥੇ ਪਹੁੰਚੇ ਆ, ਤੁਹਾਨੂੰ ਦਿਖਾ ਦਿੰਦੇ ਆ। ਦੋਸਤੋ, ਬੰਦੇ ਵਧੀਆ, ਚੰਗਾ ਪ੍ਰਬੰਧ ਆ ਮੰਡੀ ਦੇ, ਦਾਣਾ ਮੰਡੀ ਦੇ ਵਿੱਚ ਇਹ ਮੰਡੀ ਲੱਗੀ ਆ। ਤੇ ਕੁਛ ਕੁ ਜਾਨਵਰ ਹਜੇ ਰਸਤੇ ਦੇ ਵਿੱਚ ਆ, ਮੈਨੂੰ ਫੋਨ ਆ ਰਹੇ ਆ, ਉਹ ਵੀ ਜਦੋਂ ਆ ਗਏ ਤੁਹਾਨੂੰ ਉਹ ਵੀ ਦਿਖਾ ਦਿਆਂਗੇ। ਮੌਸਮ ਵੀ ਸਾਫ਼ ਹੋ ਗਿਆ। ਆਹ ਜਿਹੜੇ ਬਰਬਰੀ ਬੱਚੇ ਆ ਤੁਹਾਨੂੰ ਵਿਖਾਉਣੇ ਆ, ਤਿੰਨ ਬੱਚੇ ਆ ਪਿੰਜਰੇ ਦੇ ਵਿੱਚ ਆ, ਬਹੁਤ ਸ਼ੌਕੀਨ ਬੱਚੇ ਆ। ਦੇਖ ਸਕਦੇ ਆ, ਬਹੁਤ ਕੰਨਾਂ ਕੁੰਨਾਂ ਦੇ ਸ਼ੌਕੀਨ ਆ। ਤਿੰਨੇ ਬੱਚੇ, ਦੋ ਬੱਕਰੇ ਇੱਕ ਪੱਠ। ਉਧਰ ਬੱਕਰੀਆਂ ਆਈਆਂ ਖੜੀਆਂ। ਇਕੱਠ ਦੋਸਤੋ ਚੰਗਾ। ਪਹਿਲਾ ਹੰਬਲਾ ਦੋਸਤੋ, ਪਹਿਲਾ ਦਿਨ ਆ। ਤੇ ਸਤਿ ਸ੍ਰੀ ਅਕਾਲ ਬਾਈ ਜੀ। ਦੇਖ ਸਕਦੇ ਆ ਤੁਸੀਂ। ਆਏ ਸ਼ਨੀਵਾਰ ਦੋਸਤੋ ਇੱਥੇ ਆਇਆ ਕਰਾਂਗੇ ਤੇ ਆਪਾਂ ਸਾਰੀ ਮੰਡੀ ਫਿਲਮਾਇਆ ਕਰਾਂਗੇ ਤੇ ਤੁਸੀਂ ਵੱਧ ਤੋਂ ਵੱਧ ਸਹਿਯੋਗ ਦੇਣਾ ਮੰਡੀ ਚਲਾਉਣ ਦੇ ਲਈ।
ਵੀਡੀਓ ਦੋਸਤੋ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ Shonki Pb 30 ਇਹਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਦੋਸਤੋ ਆਪਣਾ ਪੇਜ ਆ ਇਸੇ ਨਾਂ ਤੇ, ਸ਼ੌਂਕੀ ਪੀਬੀ 30 ਦੇ ਨਾਂ ਤੇ, ਉਹਨੂੰ ਨਾਲ ਦੀ ਨਾਲ ਜ਼ਰੂਰ ਫੋਲੋ ਕਰਿਓ। ਤੇ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।